ਇਹ ਬਾਹਰ ਨਹੀਂ ਆਇਆ। ਉਹ ਨਹੀਂ, ਉਹਨੇ ਪਤਾ
ਆਹ ਵੇਖੋ, ਆਹ ਵੀ ਫੋਟੋ ਖਿੱਚੀ।
ਫੋਟੋ ਆ ਗਈ। ਹੋਰ ਵੀ ਹੈਗੇ ਕਾਗਜ਼।
ਕੀ ਲਿਖਿਆ?
ਧਮਕੀ ਹੈ। ਸਭ ਕੁਝ ਲਿਖਿਆ ਹੋਇਆ, ਹੋਰ ਵੀ ਹੈਗੇ।
ਹੋਰ ਵੀ ਕਾਗਜ਼।
ਕਾਗਜ਼ ਤੇ ਕਾਪੀ 18 18 ਤੋਂ ਉੱਪਰ ਆ ਮੈਨੂੰ ਲੱਗਦਾ ਜਿਹੜੇ ਚੱਲੇ ਹੀ ਨਾ, ਉਰੇ ਖੜ ਕੇ ਕਿਤੇ ਪਾਉਂਦਾ ਹੋਣਾ, ਦੁਬਾਰਾ ਪਾਉਂਦਾ ਹੋਣਾ, ਬਾਅਦ ਚੋਂ ਗਿਰ ਗਿਆ।
ਵੀਰੇ, ਕੈਮਰੇ ਦੇ ਵਿੱਚ ਆਇਆ ਪੱਕਾ। ਤੁਹਾਨੂੰ ਮੈਂ ਕਿਹਾ ਕੈਮਰੇ ਦੇ ਵਿੱਚ।
ਮੋਹਾਲੀ ਦੇ ਫੇਸ 7 ਸਥਿਤ ਮੋਟਰਸਾਈਕਲ ਸਵਾਰਾਂ ਵੱਲੋਂ ਘਰ ਦੇ ਉੱਤੇ ਕੀਤੀ ਗਈ ਫਾਇਰਿੰਗ, ਜਿਸ ਦੀ CCTV footage ਆਈ ਸਾਹਮਣੇ। ਇਸ ਸੰਬੰਧਿਤ ਰਾਤ ਨੂੰ ਪੁਲਿਸ ਮੌਕੇ ਤੇ ਪਹੁੰਚੀ ਅਤੇ ਜਿੰਨੇ ਰੌਂਦ ਚੱਲੇ ਉਹਨਾਂ ਨੇ ਇਕੱਠੇ ਕੀਤੇ। ਇਸ ਸੰਬੰਧਿਤ ਜਾਣਕਾਰੀ ਦਿੰਦੇ ਹੋਏ DSP Prithvi Singh Chahal.
ਜੀ, ਇਹ ਕੱਲ੍ਹ ਰਾਤ ਕਰੀਬ 12:30 ਵਜੇ ਦਾ ਇੰਸੀਡੈਂਟ ਹੈ ਜੀ। ਸਾਨੂੰ ਜਦ ਇਨਫੋਰਮੇਸ਼ਨ ਮਿਲੀ ਕਿ 7 ਫੇਜ਼ ਦੇ ਵਿੱਚ ਇੱਕ ਇਰੀਗੇਸ਼ਨ ਡਿਪਾਰਟਮੈਂਟ ਦੇ ਵਿੱਚ ਕੰਮ ਕਰਦੇ ਸੀਗੇ, ਰਿਟਾਇਰਡ ਅਫਸਰ ਨੇ, ਉਹਨਾਂ ਦੇ ਘਰੇ ਗੋਲੀਆਂ ਵਗੈਰਾ ਚੱਲੀਆਂ ਨੇ ਉਹਨਾਂ ਦੇ ਗੇਟ 'ਤੇ, ਤੇ ਜਿਹੜੀ ਗੱਡੀਆਂ ਬਾਹਰ ਖੜ੍ਹੀਆਂ ਸੀ ਉਹਨਾਂ 'ਤੇ ਗੋਲੀਆਂ ਚੱਲੀਆਂ। ਤੇ ਇਮੀਡੀਏਟਲੀ ਮੌਕੇ 'ਤੇ ਪਹੁੰਚ ਕੇ ਅਸੀਂ ਵੈਰੀਫਾਈ ਵਗੈਰਾ ਕਰਿਆ ਤਾਂ ਉੱਥੋਂ ਕੁਝ ਖੋਲ ਵਗੈਰਾ ਬਰਾਮਦ ਹੋਏ ਨੇ। ਤੇ ਪਲੱਸ ਜਿਵੇਂ ਤੁਸੀਂ ਪੁੱਛਿਆ ਕਿ ਕਿਹਨੇ ਕਰਿਆ, ਉਹ ਉੱਥੇ ਸਾਨੂੰ ਇੱਕ ਕਾਗਜ਼ ਵੀ ਉੱਥੋਂ ਬਰਾਮਦ ਹੋਇਆ ਜਿਹਦੇ ਉੱਤੇ ਕਾਲਾ ਰਾਣਾ ਲਿਖਿਆ ਹੋਇਆ ਸੀਗਾ।
ਇਹ ਸਰ, ਕਾਲਾ ਰਾਣਾ ਪਹਿਲਾਂ ਜਿਹੜਾ ਧਾਲੀਵਾਲ ਦੇ ਸੀਗਾ, ਉਹਨਾਂ ਦੇ ਵੀ ਸੇਮ ਇਸ ਤਰ੍ਹਾਂ?
ਸੇਮ ਹੈ ਜੀ, ਹਾਂਜੀ।
ਉਹ ਫੜੇ ਨਹੀਂ ਗਏ ਸੀ ਬੰਦੇ ਉਹ?
ਨਹੀਂ, ਜਿਹੜੇ ਬੰਦਿਆਂ ਨੇ ਗੋਲੀਆਂ ਚਲਾਈਆਂ ਸੀਗੀਆਂ ਜੀ, ਉਹ ਫੜੇ ਗਏ ਸੀਗੇ, ਪਰ ਜਿਹੜਾ ਕਾਲਾ ਰਾਣਾ ਹੈਗਾ, ਗੈਂਗਸਟਰ ਹੈ, ਉਹ ਨਹੀਂ ਫੜੇ ਗਏ।
ਠੀਕ। ਸਰ, ਪਰਿਵਾਰਕ ਮੈਂਬਰਾਂ ਵੱਲੋਂ ਕੋਈ ਜਾਣਕਾਰੀ ਦਿੱਤੀ ਹੈ, ਕੋਈ ਥ੍ਰੈਟ ਕਾਲ ਜਾਂ ਕੁਝ ਹੈਗਾ ਉਹਨਾਂ ਨੂੰ?
ਨਹੀਂ, ਇਹ ਚੀਜ਼ਾਂ ਵੈਰੀਫਾਈ ਕਰ ਰਹੇ ਹਾਂ ਜੀ। ਫਿਲਹਾਲ ਕੋਈ ਵੀ ਥ੍ਰੈਟ ਕਾਲ ਸੰਬੰਧੀ ਸਾਡੇ ਕੋਲ ਕੋਈ ਇਹਨਾਂ ਨੇ ਜਾਣਕਾਰੀ ਨਹੀਂ ਦਿੱਤੀ ਗਈ, ਪਰ ਇਹ ਚੀਜ਼ਾਂ ਹਲੇ ਕਿਉਂਕਿ ਫਰੈਸ਼ ਹਲੇ ਹੋਇਆ ਹੀ ਹੈ ਜਿਹੜਾ ਇਨਸੀਡੈਂਟ ਹੈ, ਤਾਂ ਇਹ ਚੀਜ਼ਾਂ ਵੈਰੀਫਾਈ ਕੀਤੀਆਂ ਜਾ ਰਹੀਆਂ ਨੇ ਤੇ ਇਸ ਤੋਂ ਇਲਾਵਾ ਜਿਹੜੇ ਦੋਸ਼ੀ ਜੋ ਕਰਕੇ ਗਏ ਨੇ, ਉਹਨਾਂ ਨੂੰ ਵੀ ਟਰੇਸ ਕਰਨ ਦੀ ਪੂਰੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਤੇ ਕੁਝ ਪਤਾ ਲੱਗ ਰਿਹਾ ਕਿ ਐਗਜ਼ਿਟ ਰੂਟ, ਮਤਲਬ ਐਂਟਰੀ ਰੂਟ ਕੀ ਸੀ ਤੇ ਐਗਜ਼ਿਟ ਰੂਟ ਕੀ ਰਿਹਾ ਉਹਨਾਂ ਦਾ?
ਕੁਛ ਅਸੀਂ ਮਤਲਬ ਇਸਟੈਬਲਿਸ਼ ਕਰ ਪਾਏ ਹਾਂ ਹੁਣ ਤੱਕ, ਪਰ ਅਸੀਂ ਫਿਲਹਾਲ ਦੱਸਣਾ ਠੀਕ ਨਹੀਂ ਹੋਊਗਾ। ਇਨਵੈਸਟੀਗੇਸ਼ਨ ਚੱਲ ਰਹੀ ਹੈ। ਜਿਹੜਾ ਇਹਨਾਂ ਦਾ ਟ੍ਰੇਲ ਹੈਗਾ, ਉਹ ਅਸੀਂ ਬਣਾ ਰਹੇ ਹਾਂ ਤੇ ਇਹਨਾਂ ਨੂੰ ਜਲਦ ਤੋਂ ਜਲਦ ਅਸੀਂ ਗ੍ਰਿਫਤਾਰ ਕਰਾਂਗੇ।
ਤਕਰੀਬਨ ਕਿੰਨੇ ਕੁ ਰਾਊਂਡ ਫਾਇਰ ਹੋਏ ਨੇ?
ਕਰੀਬ 25-26 ਰਾਊਂਡ ਇੱਥੇ ਫਾਇਰ ਹੋਏ ਨੇ।